ਦੀ ਰਾਮ ਜੈ ਜੈ શ્રી ਰਾਮ ਅੱਜ ਸਾਡੇ ਦੇਸ਼ ਦੇ ਬਹੁਤ ਹੀ ਮਹਾਨ ਦੇਸ਼ ਦੇ ਦਿਲਾਂ ਦੇ ਕੱਲੇ ਕੱਲੇ ਦੇਸ਼ ਵਾਸੀ ਦੇ ਦਿਲਾਂ ਚ ਵਸਦੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਮੰਚ ਤੇ ਬਿਰਾਜਮਾਨ ਸਾਡੇ ਸੂਬੇ ਦੇ ਬਹੁਤ ਹੀ ਜਜਾਰੂ ਬੇਦਾਗ ਕਿਸਾਨਾਂ ਦੇ ਹਮੇਸ਼ਾ ਆਵਾਜ਼ ਉਠਾਉਣ ਵਾਲੇ ਚਾਹੇ ਪਾਰਲੀਮੈਂਟ 'ਚ ਹੋਵੇ ਚਾਹੇ ਵਿਧਾਨ ਸਭਾ 'ਚ ਹੋਵੇ ਅੱਜ ਬੀਜੇਪੀ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਸਾਹਿਬ ਮੰਚ ਤੇ ਬਿਰਾਜਮਾਨ ਵੱਖ-ਵੱਖ ਸਾਡੇ ਅਹੁਦਿਆਂ ਦੇ ਲੀਡਰ ਸਹਿਬਾਨ ਵੱਖ-ਵੱਖ ਪਾਰਲੀਮੈਂਟ ਹਲਕਿਆਂ ਤੋਂ ਸਾਡੇ ਕੈਂਡੀਡੇਟ ਸਹਿਬਾਨ ਤੇ ਮੇਰੇ ਲੁਧਿਆਣੇ ਤੇ ਜਲੰਧਰ ਤੋਂ ਬਹੁਤ ਵੱਡੀ ਗਿਣਤੀ ਚ ਇਕੱਠੇ ਹੋਏ ਮੇਰੇ ਕਾਰਕਿਰਤਾ ਸਾਡੀ ਜਿੰਦ ਜਾਨ ਜਿਨ੍ਹਾਂ ਕਰਕੇ ਅਸੀਂ ਤੁਰੇ ਫਿਰਦੇ ਆ ਮੈਂ ਸਿਰਫ ਇੰਨੀ ਗੱਲ ਕਰਨੀ ਆ ਅੱਜ ਇੱਕ ਗੱਲ ਮੇਰੇ ਪੰਜਾਬੀਓ ਸਮਝ ਜਿਓ ਇੱਕ ਗੱਲ ਮੇਰੀ ਸੁਣ ਲਓ ਕਿਉਂਕਿ ਮੈਂ ਵੀ ਜੇ ਤੁਹਾਡੇ ਮੂਰੇ ਖੜਾ ਅੱਜ ਇਸ ਪੰਜਾਬ 'ਚ ਜਦ ਪੰਜਾਬ ਦੇ ਵਿੱਚ ਨੇਰੀ ਵਗ ਰਹੀ ਸੀ ਖੂਨ ਬਹਿ ਰਿਆ ਸੀ ਤਾਂ ਉਦੋਂ ਸ਼ਹੀਦ ਆਜ਼ਮ ਸardar ਬੀਨ ਸਿੰਘ ਨੇ ਆਪਣੇ ਖੂਨ ਦਾ ਟੁਕੜਾ ਟੁਕੜਾ ਸਰੀਰ ਦਾ ਟੁਕੜਾ ਟੁਕੜਾ ਕਰਾ ਕੇ ਇਹ ਪੰਜਾਬ ਨੂੰ ਅਮਨ ਸ਼ਾਂਤੀ ਦਿੱਤੀ ਅੱਜ ਉਸੇ ਤਰੀਕੇ ਨਾਲ ਅੱਜ ਪੰਜਾਬ 'ਚ ਦੁਬਾਰਾ ਅਗ ਲੱਗੀ ਆ ਮੇਰੇ ਭਰਾਵੋ ਅੱਜ ਕਿਸੇ ਕੋਲ ਇਹ ਤੇ ਪਤਾ ਨਹੀਂ ਕਦੋਂ ਗੈਂਗਸਟਰ ਕਦੋਂ ਗੋਲੀ ਚਲਾ ਦੇ ਹਰ ਮੁਹੱਲੇ ਦੇ ਵਿੱਚ ਚਿੱਟਾ ਵਿਕ ਰਿਆ ਅੱਜ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਆ ਅੱਜ ਇੱਕ ਕੌੜੀ ਵੀ ਸਾਡੀ ਸਰਕਾਰ ਕੋਲ ਹੈ ਨਹੀਂ ਅੱਜ ਜ਼ਹਿਰਖਾਨ ਨੂੰ ਵੀ ਪੈਸਾ ਸਾਡੇ ਪੰਜਾਬ ਕੋਲ ਹੈ ਨਹੀਂ ਕੱਲੇ-ਕੱਲੇ ਪਿੰਡ 'ਚ ਗੱਲ ਕਰੋ ਕੱਲੇ-ਕੱਲੇ ਸ਼ਹਿਰ ਦੀ ਗਲੀ 'ਚ ਗੱਲ ਕਰੋ ਹਰੇਕ ਬੰਦਾ ਚਾਹੁੰਦਾ ਵੀ ਸਕੇਂਦਰ ਕੇਂਦਰ ਕੇਂਦਰ ਦੀ ਸਰਕਾਰ ਮੋਦੀ ਜੀ ਦੀ ਸਰਕਾਰ ਤੋਂ ਬਗੈਰ ਸਾਡੀ ਮਦਦ ਤੋਂ ਬਿਨਾਂ ਸਾਡਾ ਪੰਜਾਬ ਨਹੀਂ ਬਚ ਸਕਦਾ ਮੈਂ ਇੱਕ ਮੈਸੇਜ ਸੰਦੇਸ਼ ਦੇਣਾ ਚਾਹੁੰਦਾ ਇਸ ਮੰਚ ਤੋਂ ਬੀਜੇਪੀ ਦੀ ਸਰਕਾਰ ਹਰ ਹਾਲ ਬਣ ਰਹੀ ਆ ਬੀਜੇਪੀ ਦੀ ਸਰਕਾਰ ਮਧਿਆਪੇਸ਼ ਗੁਜਰਾਤ ਰਾਜਸਥਾਨ ਸਾਡੀ ਯੂਪੀ ਚੋਂ ਉਹ ਸਰਕਾਰ ਮੋਦੀ ਜੀ ਦੀ ਆਲਰੇਡੀ ਫੈਸਲਾ ਹੋ ਚੁੱਕਿਆ ਬਣ ਰਹੀ ਆ ਆਪਾਂ ਪੰਜਾਬ ਵਾਲੇ ਜਿਹੜਾ 10 ਸਾਲ ਦੇ ਵਾਂਝੇ ਆ 10 ਸਾਲ ਦੇ ਆਪਾਂ ਮੋਦੀ ਜੀ ਦੇ ਅਸ਼ੀਰਵਾਦ ਤੋਂ ਬਿਨਾਂ ਪੰਜਾਬ ਜਿਹੜਾ ਉਹ ਕਰਜ਼ੇ ਚ ਡੁੱਬਿਆ ਪਿਆ ਮੈਂ ਇਕੱਲੇ ਇਕੱਲੇ ਨੂੰ ਇਸ ਮੰਚ ਤੋਂ ਇਹ ਬੇਨਤੀ ਹੱਥ ਜੋੜ ਕੇ ਕਰਨੀ ਚਾਹੁੰਦਾ ਮੇਰੇ ਭਰਾਵੋ ਮੇਰੀਆਂ ਭੈਣੋ ਮੇਰੀ ਮਾਤਾਓ ਮੇਰੇ ਬਜ਼ੁਰਗੋ ਇਸ ਵਾਰ ਪਹਿਲੀ ਵਾਰ ਕਮਲ ਦਾ ਫੁੱਲ ਉਹ ਇਸ ਵਾਰ ਪੰਜਾਬ 13 ਦੀਆਂ 13 ਸੀਟਾਂ ਤੇ ਲੜ ਰਿਹਾ ਤੇ ਜੇ ਇਸ ਵਾਰ ਆਪਾਂ ਮੌਕਾ ਗੰਬਾਤ ਆ ਤੇ ਆਪਾਂ ਨੂੰ ਪੰਜਾਬ ਨੂੰ ਇਸ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਨੂੰ ਇਹ ਪੰਜਾਬ ਜਿਹੜਾ ਨਸ਼ੇ ਚ ਡੁੱਬ ਚੁੱਕਿਆ ਪੰਜਾਬ ਜਿਹੜਾ ਖੂਨ ਦੀ ਹੋਲੀ ਚ ਡੁੱਬ ਚੁੱਕਿਆ ਉਸ ਪੰਜਾਬ ਨੂੰ ਬਚਾ ਲੋ ਉਸ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਤੁਸੀਂ ਚੱਕੀ ਆ ਇਸ ਕਰਕੇ ਮੇਰੇ ਪ੍ਰਭੂ ਮੈਂ ਭਾਵਨਾ ਮੈਂ ਕੋਈ ਜ਼ਿਆਦਾ ਗੱਲਾਂ ਨਹੀਂ ਕਰਦੀਆਂ ਕਿਉਂਕਿ ਸਾਡੇ ਜਾਖੜ ਸਾਹਿਬ ਨੇ ਇਹ ਗੱਲਾਂ ਸਾਰੀਆਂ ਦੱਸਣੀਆਂ ਅੱਜ ਸਾ ਤੋਂ ਪਿੱਛੇ ਜਿਹੜੇ ਯੂਪੀ ਅਰਗੇ ਸੂਬੇ ਸਾਡੋ ਪਿੱਛੇ ਸੀ ਅੱਜ ਉਹ ਸੂਬੇ ਅਸਮਾਨ ਤੇ ਪਹੁੰਚ ਗਏ ਅੱਜ ਕਿਸੇ ਵੀ ਪਿੰਡ ਚ ਗੱਲ ਕਰ ਲੋ ਉਹ ਕਹਿੰਦੇ ਜੀ ਸਾਨੂੰ ਮੋਦੀ ਸਾਹਿਬ ਚਾਹੀਦੇ ਆ ਸਾਨੂੰ ਬੀਜੇਪੀ ਚਾਹੀਦੀ ਆ ਸਾਨੂੰ ਯੋਗੀ ਅਰਗੇ ਪਰ ਚੀਫ ਮਿਨਿਸਟਰ ਚਾਹੀਦੇ ਆ ਕਿਉਂ ਕਹਿੰਦੇ ਆ ਕਿਉਂਕਿ ਜਿਹੜਾ ਕੋਈ ਨਸ਼ਾ ਵੇਚਦਾ ਜਿਹੜਾ ਕੋਈ ਚੋਰੀ ਕਰਦਾ ਉਹਦੇ ਮੋਦੀ ਯੋਗੀ ਜੀ ਉਹਦੇ ਹੱਥ ਸਲਾਮਤ ਨਹੀਂ ਰਹਿੰਦੇ ਉਹਦੀ ਦਵਾਰਾ ਹਿੰਮਤ ਨਹੀਂ ਪੈਂਦੀ ਉਹ ਕਿਸੇ ਨੂੰ ਹੱਥ ਲਾ ਲਵੇ ਜੋ ਕੱਲ ਮੋਦੀ ਸਾਹਿਬ ਨੇ ਧਾਰਮਿਕ ਗੱਲਾਂ ਕੀਤੀਆਂ ਓਏ 550 ਸਾਲ ਤੋਂ ਸਾਡੇ RAM ਜੀ ਜੇ ਕਿਸੇ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਵੇ ਇੱਕ ਵਰਗ ਸਾਡੇ RAM JI ਦੇ ਉਸ ਭਵ ਮੰਦਿਰ ਤੇ ਕਬਜ਼ਾ ਕਰੀ ਬੈਠਾ ਸੀ ਕਿਸੇ ਤੋਂ ਹਿੰਮਤ ਨਹੀਂ ਹੋਈ ਵੀ ਉਹ ਕਬਜ਼ਾ ਛਡਵਾ ਲੇ RAM JI ਦੀ ਕਿਰਪਾ ਕਿਤੇ ਹੋਈ ਹੱਥ ਖੜੇ ਕਰਕੇ ਦੱਸੋ RAM JI ਦੀ ਕਿਰਪਾ ਕਿਤੇ ਹੋਈ ਆ ਦੇਖੋ ਜੋਸ਼ ਮੋਦੀ ਜੀ ਤੇ ਕਿਰਪਾ ਹੋਈ ਤੇ ਅੱਜ ਉਹ RAM ਮੰਦਿਰ ਅੱਜ RAM JI ਦਾ ਭਵ ਮੰਦਿਰ ਬਣਿਆ ਹੋਇਆ ਅੱਜ ਜਦੋਂ ਅੱਜ ਜਦੋਂ ਓਏ ਕਾਂਗਰਸ ਪਾਰਟੀ ਵਾਲਿਓ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਓ ਜੇ ਕੋਈ ਰਾਮ ਮੰਦਰ ਕੋਈ ਗੁਰਦੁਆਰੇ ਕੋਈ ਮੰਦਿਰ ਓਏ ਰਾਮ ਮੰਦਰ ਕਮੇਟੀ ਨੇ ਸਨੇਹਾ ਭੇਜਿਆ ਸੀ ਤੁਹਾਨੂੰ ਬੁਲਾਇਆ ਸੀ ਇਸੇ ਕਰਕੇ ਤੁਹਾਡੇ ਕਰਮ ਫੁੱਟ ਗਏ ਇਸੇ ਕਰਕੇ ਕਾਂਗਰਸ ਪਾਰਟੀ ਖਤਮ ਹੋ ਗਈ ਜਦੋਂ ਰਾਮ ਮੰਦਰ ਜਾਣੋ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਨੇ ਚਿੱਠੀ ਲਿਖ ਕੇ ਕਿਹਾ ਓਏ ਤੁਹਾਡੇ ਕਰਮ ਤੁਸੀਂ ਇਹ ਕਹਿ ਦੋ ਵੀ ਅਸੀਂ ਗੁਰਦੁਆਰੇ ਨਹੀਂ ਜਾਣਾ ਅਸੀਂ ਬਾਇਕਾਊਟ ਕਰਦੇ ਆਂ ਰਾਮ ਮੰਦਰ ਦਾ ਇਹ ਜੇ ਬਾਂਦਰ ਦਾ ਮੰਦਰ ਦਾ ਬਾਇਕਾਟ ਕਰਦੇ ਆ ਤੇ ਹੱਥ ਖੜੇ ਕਰਕੇ ਦੱਸੋ ਕਾਂਗਰਸ ਪਾਰਟੀ ਦਾ ਬਾਇਕਾਟ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ ਇਹ ਦੱਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਅੱਜ ਕਰਤਾਰਪੁਰ ਸਾਗ ਲਾਂਬੇਵਾਰੇ ਕੱਲ ਮੋਦੀ ਜੀ ਨੇ ਕੀ ਕਿਹਾ ਜੇ ਮੈਂ ਉਸ ਵੇਲੇ ਮੇਰੇ ਕੋਲ ਫੌਜ ਹੁੰਦੀ ਮੇਰੇ ਕੋਲ ਡੰਬੇ ਹਜ਼ਾਰ ਫੌਜੀ ਫੜੇ ਹੁੰਦੇ ਪਾਕਿਸਤਾਨ ਦੇ ਤੇ ਮੈਂ ਇੱਕੋ ਸ਼ਰਤ ਤੇ ਉਹਨਾਂ ਨੂੰ ਛੱਡਦਾ ਵੀ ਕਰਤਾਰਪੁਰ ਸਾਹਿਬ ਲਾਂਗਾ ਜਿਹੜਾ ਅਸੀਂ ਬਣਾਇਆ ਸਾਡੇ ਕੋਲੋਂ ਕਰਤਾਰਪੁਰ ਸਾਹਿਬ ਦੀ ਜਗ੍ਹਾ ਪਹਿਲਾਂ ਹਿੰਦੁਸਤਾਨ ਨੂੰ ਦੋ ਫੇਰ 90 ਹਜ਼ਾਰ ਫੌਜੀ ਆ ਜਿਹੜੇ ਬੰਦਕ ਮੈਂ ਛੱਡੂੰਗਾ ਇਹ ਸੋਚ ਆ ਪੰਜਾਬ ਲਈ મોદી ਜੀ ਦੀ ਜਦੋਂ ਕੇਸਰੀ ਪੱਗ ਸਜਾਈ ਮੇਰੇ ਅਰਗੇ ਮੇਰੇ ਅਰਗੇ ਐਵੇਂ ਨਹੀਂ ਛੱਡ ਕੇ ਆਗੇ ਜੇ ਸ਼ਹੀਦ ਆਜ਼ਮ ਸਰਬੀਨ ਸਿੰਘ ਮੈਨੂੰ ਕਿਸੇ ਦੇ ਵਿੱਚ ਦਿਖੇ ਮੈਨੂੰ ਮੋਦੀ ਸਾਹਿਬ ਜਿਖੇ ਨੇ ਇਹ ਕੁਰਬਾਨੀਆਂ ਦੇਣ ਵਾਲੇ ਇਹ ਦੇਸ਼ ਲਈ ਅੱਜ ਕੋਈ ਖੰਘ ਕੇ ਵੀ ਦਿਖਾਵੇ ਦੇਸ਼ ਵਿੱਚ ਜਾ ਕੇ ਮੋਦੀ ਸਾਹਿਬ ਨੇ ਸਰਜੀਕਲ ਸਟ੍ਰਾਈਕ ਕੀਤੀ ਇਹ ਆ ਮੋਦੀ ਇਹ ਆ ਨਰਿੰਦਰ ਮੋਦੀ ਇਸ ਕਰਕੇ ਮੇਰੇ ਭਰਾਵੋ ਇਹ ਮੌਕਾ ਤੁਹਾਡੇ ਕੋਲ ਦੁਬਾਰਾ ਮੌਕਾ ਖੁੰਝ ਨਾ ਜਾਇਓ